ਨਾਲੇ ਹੁਣ ਉਹ ਟਵੀਟ ਤਾਂ ਨਹੀਂ ਕਰਨਗੇ ਬਿਮਾਰ ਹੈ, ਆਹ ਦੱਸ ਦੇਣਗੇ ਹੁਣ ਕੈਮਰੇ ਵਾਲੇ ਵੀ ਠੀਕ ਹੈ। ਉਹ ਚ ਨਾ ਕੀ ਹੁੰਦਾ ਨਾ, ਇਹ ਕੀ ਕਰੀਏ, ਮੈਂ ਵੀ ਸਮਝਦਾ ਰਹਿਣਾ ਬਹੁਤ, ਮੈਂ ਬਰੀਕੀ ਨਾਲ ਸੋਚਦਾ ਇਹ ਗੱਲਾਂ। ਕੋਈ ਗੱਲ ਨਹੀਂ, ਮਸ਼ਹੂਰੀ ਦੀਆਂ ਇਹ ਸਭ ਤੋਂ ਵੱਡੀਆਂ ਨਿਸ਼ਾਨੀਆਂ ਹੁੰਦੀਆਂ ਅਫਵਾਹਾਂ ਫੈਲਣੀਆਂ। ਆਮ ਬੰਦੇ ਬਾਰੇ ਕੀ ਅਫਵਾਹ ਫੈਲੂਗੀ ਜੀ? ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਮਸ਼ਹੂਰ ਬੰਦੇ ਬਾਰੇ ਅਫਵਾਹਾਂ ਫੈਲਦੀਆਂ ਨੇ ਵੀ ਐਂ ਹੋ ਗਿਆ, ਐਂ ਹੋ ਗਿਆ, ਉਹਨੂੰ ਐਂ ਹੋ ਗਿਆ, ਹੋਇਆ ਕੁਛ ਨਹੀਂ ਹੁੰਦਾ ਉਹਨੂੰ। ਅਫਵਾਹਾਂ ਦਾ ਮਤਲਬ ਹੀ ਪਹਿਲੀ ਅਫਵਾਹਾਂ ਦਾ ਮਤਲਬ ਹੀ ਮਸ਼ਹੂਰੀ ਹੁੰਦਾ ਅਸਲ 'ਚ। ਜਿੱਦੇ ਤੁਹਾਡੇ ਬਾਰੇ ਅਫਵਾਹ ਫੈਲ ਗਈ, ਸਮਝ ਲਓ ਤੁਸੀਂ ਮਸ਼ਹੂਰ ਹੋ ਗਏ। ਤੁਹਾਨੂੰ ਪਤਾ ਮੇਰੇ ਬਾਰੇ ਕੀ ਅਫਵਾਹ ਫੈਲ ਗਈ ਸੀ? ਕਰਮਜੀਤ ਵੀ ਨਾਲ ਹੀ ਸੀ ਉਦੋਂ। ਮੈਂ ਲੁਧਿਆਣੇ ਆ ਗਿਆ ਕਲਾਕਾਰੀ ਦੇ ਤੌਰ ਤੇ, ਮੈਂ ਹਿੱਟ ਹੋ ਗਿਆ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ। ਕੁਲਫੀ ਗਰਮਾ ਗਰਮ ਜੇ ਉਹ ਕੈਸਟਾਂ ਆ ਗਈਆਂ। ਉਸ ਵੇਲੇ ਮੋਬਾਈਲ ਹੁੰਦੇ ਨਹੀਂ ਸੀ। ਅਫਵਾਹ ਫੈਲ ਗਈ ਵੀ ਐਕਸੀਡੈਂਟ 'ਚ bhagwant mann ਤਾਂ ਨਿਬੜ ਗਿਆ ਕੰਮ। ਮੇਰੇ ਯਾਰ ਦੋਸਤ ਜਮਾ ਜਿਹੜੇ ਅਸਲੀ ਜਿਗਰੀ, ਉਹਨਾਂ ਨੇ ਚਾਰ ਪੰਜ ਨੇ ਬਣਾਇਆ ਅਫਸੋਸ ਦਾ ਪ੍ਰੋਗਰਾਮ। ਤੂੰ ਵੀ ਨਾਲ ਹੀ ਸੀ ਵੀਰੇ, ਹੈ ਸਸਕਾਰ ਤੇ ਗਿਆ ਸੀ ਤੂੰ ਵੀ। ਪਿੰਡ ਜਾ ਵੜੇ ਜੀ, ਸਾਡੇ ਪਿੰਡ ਜਾ ਵੜੇ ਸੁਨਾਮ ਤੋਂ। ਤੇ ਪਿੰਡ ਜਾ ਕੇ ਨਾ ਦੇਖਿਆ ਵੀ ਮੇਰੀ ਮਾਂ ਤਾਂ ਚੁੱਲ੍ਹੇ ਚੌਂਕੇ ਤੇ ਕੰਮ ਕਰੀ ਜਾਂਦੀ ਹੈ, ਘਰੇ ਪੱਲੀ ਪੁੱਲੀ ਕੋਈ ਵਿਛੀ ਨਹੀਂ ਹੋਈ, ਵੀ ਕੋਈ ਰੋਣ ਧੋਣ ਵੀ ਨਹੀਂ ਹੈਗਾ ਨਾ। ਕਹਿੰਦੇ ਫਿਰ ਹਜੇ ਪਤਾ ਨਹੀਂ ਲੱਗਿਆ ਹੋਣਾ, ਹਜੇ। ਅੱਛਾ, ਆਪਦੇ ਆਪ ਨੂੰ ਸਹੀ ਕਹਿ ਰਹੇ ਨੇ, ਹਜੇ ਪਤਾ ਨਹੀਂ ਲੱਗਿਆ ਹੋਣਾ, ਅੱਜ ਕੱਲ੍ਹ ਤੁਹਾਨੂੰ ਪਤਾ ਬਾਅਦ ਚ ਦੱਸਦੇ ਆ, ਬਾਅਦ ਚ ਦੱਸਦੇ ਆ, ਆਪਾਂ ਵੀ ਨਾ ਦੱਸੀਏ ਹਜੇ, ਫਿਰ ਐਵੇਂ ਬੇਬੇ ਹੌਂਕਾ ਨਾ ਲੈ ਜੇ ਹਨਾ, ਕੱਲਾ ਕੱਲਾ ਪੁੱਤ ਹੈ। ਤੇ ਬਹਿ ਗਏ, ਉਹਨੂੰ ਚਾਹ ਪੜ ਪਿਆਤੀ ਤੇ ਕੋਈ ਗੱਲਾਂ ਗੱਲਾਂ ਚ ਪੁੱਛ ਲਏ ਹੋਰ ਭਗਵੰਤ ਦਾ, ਅਸੀਂ ਤਾਂ ਇੱਧਰ ਆਏ ਸੀ, ਇੱਧਰ ਜਾਂਦੇ ਸੀ, ਮੈਂ ਚਲੋ ਘਰੇ ਭਗਵੰਤ ਦਾ। ਹਾਂ ਭਾਈ, ਕਹਿੰਦੇ ਘਰ ਦੋ ਘੰਟੇ ਪਹਿਲਾਂ ਫੋਨ ਆ ਕੇ ਹਟਿਆ ਤੇ ਕਿਤੇ ਪ੍ਰੋਗਰਾਮ ਤੇ ਗਿਆ ਹੋਇਆ ਕਿਤੇ ਲੁਧਿਆਣੇ ਤੋਂ। ਅੱਛਾ ਅੱਛਾ, ਉਹ ਕਹਿੰਦੇ ਆਪਾਂ ਨੂੰ ਕਿਵੇਂ ਪਤਾ ਲੱਗਾ? ਉਹ ਕਹਿੰਦੇ ਕੱਲ ਰਾਤ ਮਰਿਆ ਉਹ ਤਾਂ। ਉਹ ਕਹਿੰਦੇ ਦੋ ਘੰਟੇ ਪਹਿਲਾਂ ਫੋਨ ਕਰਕੇ ਹਟਿਆ ਯਾਰ। ਤੇ ਇਹਨਾਂ ਨੇ ਆ ਕੇ ਸੁਨਾਮ ਮੈਨੂੰ ਫੋਨ ਕੀਤਾ, ਮੈਂ ਕਿਤੇ ਸ਼ੋਅ ਤੋਂ ਆਇਆ। ਮੈਂ ਕਿਹਾ, ਕਹਿੰਦੇ ਯਾਰ ਤੂੰ ਕਿਵੇਂ ਹੈ? ਮੈਂ ਠੀਕ ਹੈ। ਜਿਉਂਦਾ? ਮੈਂ ਕਿਹਾ ਯਾਰ ਜੇ ਬੋਲਦਾ ਮੈਂ ਜਿਉਂਦਾ ਹੀ ਆ। ਕਹਿੰਦੇ ਯਾਰ ਅਸੀਂ ਤਾਂ ਅਫਸੋਸ ਕਰਿਆ ਅੱਜ ਯਾਰ, ਆ ਨਾਲ ਹੀ ਸੀ ਬਈ ਤੂੰ। ਹਾਂ, ਇਹ ਨਿਬੇੜਿਆ ਹੀ ਸੀ ਕੰਮ। ਸੋ ਐਂ ਐਂ ਹੋਣਾ, ਐਂ ਚੱਲੀਓ ਮੇਰੇ ਵਰ ਤਾਂ ਐਂ ਹੋਣਾ। ਉਹ ਟਵੀਟ ਕਰਕੇ, ਹੁਣ ਟਵੀਟ ਕਰਕੇ ਕਹਿੰਦੇ ਨੇ ਵੀ ਲਾ ਵੀ ਖਤਮ ਹੈ ਕੰਮ, ਨਿਬੜ ਗਿਆ। ਜਿੰਨਾ ਚਿਰ ਪਬਲਿਕ ਨਾਲ ਹੈ ਔਰ ਜਿੰਨਾ ਚਿਰ ਪਰਮਾਤਮਾ ਨਾਲ ਹੈ, ਕੁਝ ਨਹੀਂ ਹੁੰਦਾ ਕਿਸੇ ਨੂੰ।
ਬਸ ਪਬਲਿਕ 'ਚ ਹੀ ਪਰਮਾਤਮਾ ਵਸਦਾ, ਲੋਕਾਂ 'ਚ ਹੀ ਪਰਮਾਤਮਾ ਵਸਦਾ। ਸੋ ਇੱਧਰਲੇ ਪਾਸੇ ਅਫਸਰ ਬੈਠੇ ਨੇ ਜਿਹੜੇ ਕ੍ਰਿਸ਼ਨ ਕੁਮਾਰ, ਜਾਣਦੇ ਹੋਵੋਗੇ ਤੁਸੀਂ, ਕਾਫੀ ਜਾਣਦੇ ਹੋ, ਜਿਹੜੇ ਖਾਸ ਤੌਰ ਤੇ ਟੀਚਰ ਰਹੇ ਨੇ ਤਾਂ ਜਾਣਦੇ ਹੋਵੋਗੇ ਪੱਕਾ। ਮੈਂ ਵੀ ਉਹਨਾਂ ਨੂੰ ਉਦੋਂ ਤੋਂ ਹੀ ਜਾਣਦਾ ਜਦੋਂ ਇਹ, ਮੈਂ ਕਿਹਾ ਇੱਕ ਵਾਰੀ ਮੈਂ ਇਹਨਾਂ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ, ਕੋਈ ਬਦਲੀ ਬਦਲੀ ਸੀ, ਮੈਂ ਕਲਾਕਾਰ ਦੇ ਤੌਰ ਤੇ ਚੌਂਤੀ ਸੈਕਟਰ ਦਫ਼ਤਰ ਸੀ ਨਾ। ਕਹਿੰਦੇ ਰਾਤ ਨੂੰ ਸਾਢੇ ਗਿਆਰਾਂ ਵਜੇ ਆ ਜੀ। ਸਾਢੇ ਗਿਆਰਾਂ ਵਜੇ? ਮੈਂ ਕਿਹਾ ਰਾਤ ਨੂੰ ਸਾਢੇ ਗਿਆਰਾਂ ਵਜੇ ਮਤਲਬ ਦਫ਼ਤਰ ਖੁੱਲ੍ਹਦਾ? ਕਹਿੰਦੇ ਖੁੱਲ੍ਹਾ ਹੋਊਗਾ। ਰਾਤ ਨੂੰ ਸਾਢੇ ਗਿਆਰਾਂ ਵਜੇ ਕੇ ਦਫ਼ਤਰ ਖੁੱਲ੍ਹਾ ਸੀਗਾ, ਸਾਰਾ ਸਟਾਫ ਬੈਠਾ ਸੀ, ਵੱਡਾ ਵੱਡਾ ਲਿਖ ਕੇ ਲਾਇਆ ਸੀ, ਬਦਲੀਆਂ ਵਾਲੇ ਅੰਦਰ ਆਉਣ ਦੀ ਖੇਚਲ ਨਾ ਕਰਨ। ਮੈਂ ਤਾਂ ਅਰਜੀ ਜੀ ਵਿੱਚ ਹੀ ਦੱਬ ਲਈ, ਮੈਂ ਕਿਹਾ ਹੁਣ ਖੇਚਲ ਤਾਂ ਕਰ ਹੀ ਲਈ, ਹੁਣ ਵੈਸੇ ਮਿਲ ਚੱਲਦੇ ਆ ਫਿਰ। ਤੇ ਸਾਡੇ ਅਫਸਰ ਨੇ ਕ੍ਰਿਸ਼ਨ ਕੁਮਾਰ ਜੀ, ਅੱਜ ਕੱਲ੍ਹ ਇਹ ਇਰੀਗੇਸ਼ਨ 'ਚ ਨੇ ਤੇ ਫਾਈਨਾਂਸ ਵੀ ਦੇਖਦੇ ਆ। ਜਿਹੜੀਆਂ ਪਿੰਡਾਂ ਨੂੰ ਕੱਸੀਆਂ, ਪਿੰਡਾਂ ਨੂੰ ਜਿਹੜੀਆਂ ਨਹਿਰਾਂ, ਸੂਏ, ਰਜਵਾਹੇ, ਥੱਲੋਂ ਦੀ ਪਾਈਪਾਂ ਸਾਰੀਆਂ ਇਸ ਬੰਦੇ ਨੇ ਪਾਈਆਂ ਔਰ ਆਪਣੇ ਕੰਮ ਨੂੰ ਡੈਡੀਕੇਟਡ ਹੈ। ਬਸ ਤਾਂ ਤਾਂ ਹੀ ਜਾਣਦੇ ਅਫਸਰਾਂ ਅਫਸਰ।